ਕਾ ਸਾਡੇ ਫੋਰਸ ਨਟਰ ਵੀ ਭਰਾ ਲੁਧਿਆਣੇੋਂ ਚੰਡੀਗੜ੍ਹੋਂ ਸਾਡੇ ਤੋਂ ਮੁਕਤੇ ਆ ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਰਸ ਬੰਦ ਹੁੰਦਾ ਤੇ ਆਇਆ ਉਹਦੇ ਵਿੱਚ ਦੋ ਪਾਸ ਦੀ ਪੂਰੀ ਫੈਕਟਰੀ ਚੱਲ ਰਹੀ ਹੈ ਜਿਹਦੇ ਵਿੱਚ ਗਊਆਂ ਦੇ ਆਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕੇਟ ਬਣਾ ਕੇ ਇਹ ਹੋਟਲਾਂ ਦੇ ਸਪਲਾਈ ਕਰਦੇ ਆ ਔਰ ਜਿਹੜੇ ਦੁਹਾਗੀ ਮੁਸਲਮਾਨ ਸੱਤ ਫੜ ਹੋਏ ਆ ਉਹ ਸਾਰੇ ਇਹ ਕੰਮ ਕਰਦੇ ਆ ਇਹਨਾਂ ਦਾ ਜਿਹੜਾ ਮਾਸਟਰਮੈਂਡ ਮਾਲਕ ਆ ਉਹ ਨੱਠੀ ਆਇਆ ਔਰ ਸਾਨੂੰ ਪਤਾ ਲੱਗਾ ਬਈ ਜੋਤੀ ਢਾਬੇ ਵਾਲਾ ਜਿਹੜਾ ਹੈ ਮਾਲਕ ਆ ਇਹੀ ਅੰਦਰ ਕੰਮ ਆਪਣੇ ਕਰਵਾ ਰਿਹਾ ਸਾਰਾ ਹ ਬੈਲੰਸ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਜਿਹੜੇ ਸੱਤ ਬਤੇ ਫੜੇ ਆ ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛ ਗਿੱਚ ਕਰਕੇ ਪੁੱਛਿਆ ਜਾਵੇ ਕਿਥੋਂ ਗੁੰਗਾ ਲਿਆਉਦੇ ਕਿੱਥੇ ਕਿੱਥੇ ਸਪਲਾਈ ਕਰਦੇ ਆ ਇਹਨਾਂ ਦੀ ਕੇਜ ਦੇ ਦੀਆਂ ਤੇ ਸਾਰੀ ਫੜੀ ਜਾਵੇ ਔਰ ਪ੍ਰਸ਼ਾਸਨ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ ਜੋਤੀ ਢਾਬੇ ਵਾਲਾ ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ ਚਾਹੇ ਚਾਹੇ ਆਪ ਕਰਦਾ ਆ ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ ਤੋਂ ਬਿਜਾਰ ਦੇ ਵਿੱਚ ਸੰਘਰਸ਼ ਤੇਜ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇ ਹਿੰਦੂਧਰਾਂ ਨਾਲ ਜਿਹੜਾ ਖਿਲਵਾੜ ਹੋ ਰਿਹਾ ਹੈ ਕੀ ਕੀ ਕਹਿਣਾ ਚਾਹੁੰਦੇ ਸਾਰੇ ਇਹਦੇ ਬਾਰੇ ਕਿ ਬਹੁਤ ਮਾੜੀ ਗੱਲ ਆ ਜੀ ਜਿਹੜੇ ਬਾਹਰਲੇ ਬੰਦੇ ਆ ਕੇ ਹਿੰਦੂਧਰਾਂ ਨਾਲ ਸਾਡੇ ਖਿਲਵਾੜ ਕਰਦੇ ਆ ਰਾਂਗੀ ਮੁਸਲਮਾਨ ਜਾਂ ਇੱਥੇ ਦੇ ਬੰਦੇ ਨਾਲ ਲਾ ਲਾ ਕੇ ਸਾਡੇ ਇੱਥੇ ਦੇ ਬੰਦੇ ਨਾਲ ਲਾ ਕੇ ਉਹ ਕਰਨ ਲੱਪੇ ਜਿਹੜਾ ਉਹ ਉਹ ਕਰਨ ਲੱਪੇ ਆ ਉਹ ਜਿਹੜਾ ਕਰਦੇ ਆ ਖਰਾਬ ਅਸੀਂ ਬਹੁਤ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਕੋ ਬੜੀ ਸ਼ਕਤੀ ਨਾਲ ਇਹਨੂੰ ਕੀਤਾ ਜਾਵੇ ਜਿਹੜਾ ਹਿੰਦੂਧਰਮ ਨੂੰ ਬਦਨਾਮ ਕਰਦੇ ਆ ਉਹਨਾਂ ਤੇ ਵੀ ਕਾਰਵਾਈ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਕਿਵੇਂ ਇਨਾਮ ਮਿਲੀ ਆ ਉਹ ਗੋਲਮਾਲ ਸਾਹਬ ਜੀ ਇੱਥੇ ਪਤਾ ਲੱਗਾ ਸਾਡੇ ਸਰਗਰਮ ਦੇ ਬੰਦਿਆਂ ਤੋਂ ਹੀ ਇਹ ਇੱਜਾ ਦੌੜੀਆ ਅਸਮੰਦਰ ਮੈਟਿੰਗ ਕਰਵਾ ਤੁਹਾਨੂੰ ਕਾ ਫੜੇ ਆ ਜਾਂ ਕਰਿੰਡੇ ਦੇ ਬੰਦੇ ਫੜੇ ਗਾਂ ਦੇ ਕਰਿੰਡੇ ਫੜੇ ਜੀ ਉਹਨਾਂ ਦੇ 7 7 ਬੰਦੇ ਫੜੇ ਆ ਹੋਰ ਹਾਂਜੀ ਮੁਸਲਮਾਨ 10 ਦਸ ਰਹੇ ਆ ਬਾਕੀ ਮਾਲਾ ਕਿੰਨੇ ਮੰਨ ਜੀ ਤੁਸੀਂ ਦੇਖੋ ਉਧਰ ਟੰਨਾ ਹਜ਼ਾਰਾ ਮਾਲ ਆ ਫਰਿਜ ਭੱਠੇ ਵੱਡੇ ਫੀਜਰ ਲਾਏ ਹੋ ਆ ਬਰਫ ਦੀਆਂ ਭੇਰਾਂ ਲੱਗੀਆਂ ਕੋਈ ਡੱਬਿਆਂ ਨੂੰ ਮਦੀ ਸਪਲਾਈ ਹੁੰਦੀ ਆ ਜਾਂ ਹੋਰ ਵੀ ਡੱਬੇ ਨਹੀਂ ਇਹ ਤਾਂ ਹੁਣ ਪੁਲਿਸ ਕਰੂਗੀ ਕਾਫੀ ਢਾਬੇ ਆ ਇਹੋ ਨੇ ਟੈਂਕਾ ਦਾ ਢੇਰੇ ਇਹਨਾਂ ਦੇ ਯਾਰ ਤਾਂ ਬੇਨਾਂ ਉਹਨਾਂ ਦੇ ਗਾਂਹਾਂ ਚਾਰ ਢਾਬਿਆਂ ਤੋਂ ਬਾਅਦ ਉਹ ਢਾਬਿਆਂ ਵਾਲੇ ਵੀ ਸਪਲਾਈ ਕਰਦੇ ਆ ਇਹ ਬੰਦੀਆਂ ਜਿੱਥੋਂ ਲੱਤ ਲੱਤ ਕੇ ਬਾਹਰ ਸਪਲਾਈ ਕਰਦੇ ਕਿੰਨੇ ਕਿਲ ਇੰਕੁਰੀ ਦੀਆਂ ਜਵਾਬ ਆਏ ਨੇ ਕਿ ਮਾਮਲੇ ਦੀ ਤਰਫ ਨਬਸ ਉਥੇ ਪਹੁੰਚੇ ਆ ਜੀ ਇਹ ਲਾਜ ਗਊ ਮਾਸ ਕਹਿ ਰਿਹਾ ਜੇ ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ ਵੈਟਰਰੀ ਜਿਹੜੇ ਡਾਕਟਰਸ ਆ ਉਹਨਾਂ ਨਾਲ ਮੇਰੀ ਗੱਲ ਹੋ ਗਈ ਆ ਉਹਨਾਂ ਨੇ ਟੀਮ ਆਪਣੀ ਜਿਹੜੀ ਹੈ ਨਿਯੁਕਤ ਕਰਦੀ ਆ ਬਹੁਤ ਜਲਦੀ ਇਹ ਟੀਮ ਆ ਜਾਏਗੀ ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਹੈ ਰਜਿਸਟ੍ਰੇਸ਼ਨ ਜਿਹੜੀ ਆ ਉਹ ਬਿਆਨਾਂ ਦੇ ਆਧਾਰ ਤੇ ਕਰ ਰਿਹਾ ਕਿੰਨੇ ਕਿੰਨੇ ਗਊ ਗਊ ਮਾਸ ਨੇ ਨਾ ਉਸੇ ਘਰ ਦਾ ਆਮ ਜਸਟ ਰੀਚਿੰਗ ਹੇਅਰ ਮੈਂ ਉੱਥੇ ਪਹੁੰਚਿਆ ਆ ਠੀਕ ਆ ਜੀ ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ ਬਟਰੀ ਡਾਕਟਰਸ ਦੀ ਟੀਮ ਆ ਰਹੀ ਆ ਆਪਾਂ ਸਾਰਾ ਕੁਝ ਜਿਹੜਾ ਕਰਕੇ ਤੁਹਾਨੂੰ ਇਹ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ ਕੋਈ ਕਰਿੰਦੇ ਵਗੈਰਾ ਵੀ ਬੜੇ ਫਰੇ ਨਾ ਉਹ ਵੀ ਤੁਹਾਨੂੰ ਕਹ ਰਿਹਾ ਨਾ ਮੈਂ ਡਿਟੇਲਡ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਅਜੇ ਸਟਿਲ ਅਜੇ ਆਪਾਂ ਐਫ ਆਰ ਦਰਜ ਕਰ ਰਹੇ ਹਾਂ ਉਸ ਬਾਅਦ ਫਰਦਾ ਦੱਸਾਂਗੇ